ਇਸੇ ਬਿੱਲ ਤੋਂ Elon Musk ਥੋੜੇ ਨਾਰਾਜ਼ ਹੋਏ ਸੀਗੇ, ਉਹਨਾਂ ਨੇ ਆਪਣਾ ਅਹੁਦਾ ਛੱਡ ਦਿੱਤਾ ਸੀ। ਉਹਨਾਂ
ਬਿਲਕੁਲ ਜੀ, ਉਹਨਾਂ ਨੇ ਪਾਰਟੀ ਬਣਾ ਲਈ ਹੈ ਜਿਹਦਾ ਨਾਂ ਵੀ ਰੱਖਤਾ ਅਮਰੀਕਾ ਪਾਰਟੀ। Elon Musk ਕਹਿੰਦੇ ਨੇ ਕਿ ਹਰ ਬੰਦੇ ਨੂੰ ਇਹ ਚੀਜ਼ ਦਾ ਹੱਕ ਹੈ। ਉੱਥੇ ਵੀ ਤਾਂ ਲੋਕਤੰਤਰ ਸਿਸਟਮ ਹੈਗਾ। ਮਸਕ ਸਾਹਿਬ ਤੇ donald trump ਇੱਕ ਦੂਜੇ ਦੇ ਆਹਮਣੋ ਸਾਹਮਣੇ ਹੋ ਕੇ ਮਿਲਿਆ ਕਰਨਗੇ।
ਗੱਲ America ਦੀ ਕਰੀਏ, America ਦੇ ਵਿੱਚ donald trump ਇਸ ਵੇਲੇ ਰਾਸ਼ਟਰਪਤੀ ਨੇ ਤੇ ਕਈ ਫੈਸਲੇ ਉਹ ਲੈਂਦੇ ਹੋਏ ਨਜ਼ਰ ਆ ਰਹੇ ਨੇ। ਕਈ ਮੁਲਕਾਂ ਦੇ ਨਾਲ ਉਹਨਾਂ ਦੇ ਸਬੰਧ ਟੈਰਿਫ ਨੂੰ ਲੈ ਕੇ ਥੋੜੇ ਜਿਹੇ ਤਣਾਅਪੂਰਨ ਹੋਏ ਸੀ, ਪਰ ਹੁਣ ਟੈਰਿਫ ਨੂੰ ਲੈ ਕੇ ਵੀ ਮਸਲੇ ਹੱਲ ਹੁੰਦੇ ਨਜ਼ਰ ਆ ਰਹੇ ਨੇ। ਕੁਝ ਕੁ ਬਾਰੇ ਉਹਨਾਂ ਨੇ ਕੁਝ ਦਸਤਖਤ ਕਰ ਦਿੱਤੇ ਨੇ ਟੈਰਿਫ ਨੂੰ ਲੈ ਕੇ। ਤੇ ਦੂਜੇ ਪਾਸੇ ਇੱਕ ਹੋਰ ਰੇੜਕਾ ਜਿਹੜਾ ਬਰਕਰਾਰ ਹੋਇਆ ਸੀਗਾ, ਉਹ ਸੀਗਾ Elon Musk ਦਾ। Elon Musk Tesla ਦੇ ਮੁਖੀ, ਸਪੇਸ ਵਾਲੀ ਜਿਹੜੀ ਕੰਪਨੀ ਆ ਉਹਦੇ ਮੁਖੀ, ਤੇ ਕਾਫੀ ਉਹਨਾਂ ਦੇ ਆਪਣੇ ਕਾਰੋਬਾਰ ਨੇ, ਤੇ ਉਹ ਅੱਡ ਹੋ ਗਏ ਸੀਗੇ ਇੱਕ ਬਿੱਲ ਨੂੰ ਲੈ ਕੇ। ਬਿੱਲ ਜਿਹੜਾ ਉਹਦੇ ਉੱਤੇ ਦਸਤਖਤ ਕਰ ਚੁੱਕੇ ਨੇ ਤੇ ਉਹ ਕਾਨੂੰਨ ਦਾ ਰੂਪ ਧਾਰਨ ਕਰ ਚੁੱਕਿਆ ਹੈ ਰਾਸ਼ਟਰਪਤੀ donald trump, ਜਿਹਨੂੰ ਬਿਗ ਬਿਊਟੀਫੁਲ ਬਿੱਲ ਦਾ ਨਾਮ ਦਿੱਤਾ ਜਾ ਰਿਹਾ। ਕਹਿੰਦੇ ਟੈਕਸਾਂ ਦੇ ਵਿੱਚ, ਖਰਚਿਆਂ ਦੇ ਵਿੱਚ ਕਟੌਤੀ ਵਗੈਰਾ ਕਰੇਗਾ, ਲੋਕਾਂ ਨੂੰ ਰਾਹਤ ਦੇਵੇਗਾ। ਇਸੇ ਬਿੱਲ ਤੋਂ Elon Musk ਥੋੜੇ ਨਾਰਾਜ਼ ਹੋਏ ਸੀਗੇ, ਉਹਨਾਂ ਨੇ ਆਪਣਾ ਅਹੁਦਾ ਛੱਡ ਦਿੱਤਾ ਸੀ। ਉਹਨਾਂ ਦਾ ਜਿਹੜਾ ਡੋਜ ਵਾਲਾ ਡਿਪਾਰਟਮੈਂਟ ਸੀਗਾ, ਗਵਰਨਮੈਂਟ ਐਫੀਸ਼ੀਐਂਸੀ ਵਾਲਾ, ਉਹ ਛੱਡਿਆ ਸੀਗਾ। ਤੇ ਹੁਣ Elon Musk ਨੇ ਨਵਾਂ ਧਮਾਕਾ ਕਰ ਦਿੱਤਾ ਹੈ America ਦੀ ਸਿਆਸਤ ਦੇ ਵਿੱਚ। ਕਹਿੰਦੇ ਉਹਨੇ ਵੀ ਆਪਣੀ ਨਵੀਂ ਪਾਰਟੀ ਬਣਾ ਲਈ ਹੈ, ਜੋ ਸਿੱਧੀ ਕਹਿ ਸਕਦੇ ਆ ਕਿ ਟੱਕਰ ਹੈ donald trump ਨੂੰ।
ਬਿਲਕੁਲ ਜੀ, ਉਹਨਾਂ ਨੇ ਪਾਰਟੀ ਬਣਾ ਲਈ ਹੈ ਜਿਹਦਾ ਨਾਂ ਵੀ ਰੱਖਤਾ ਅਮਰੀਕਾ ਪਾਰਟੀ।
ਹੂੰ
ਅਸੀਂ ਜਾਣਦੇ ਹਾਂ ਕਿ Tesla ਦੇ ਸੀ ਈ ਓ ਨੇ Elon Musk ਸਾਹਿਬ, ਤੇ ਜਿਹੜੀ ਤੁਸੀਂ ਕਰਕੇ ਹਟੇ ਹੋ ਬਿਲ ਬਿਊਟੀਫੁਲ ਬਿੱਲ ਤੇ Trump ਵਿੱਚ ਮਤਭੇਦ ਉੱਭਰੇ ਸੀ। Trump ਪ੍ਰਸ਼ਾਸਨ ਅਧੀਨ ਨਵੇਂ ਬਣੇ ਡਿਪਾਰਟਮੈਂਟ ਆਫ ਗਵਰਨਰ, ਜਿਹਨੂੰ ਤੁਸੀਂ ਡੇਜ ਕਹਿੰਦੇ ਹੋ, ਤੋਂ ਬਾਹਰ ਫੈਸਲਾ ਲਿਆ ਗਿਆ। ਪਰ Elon Musk ਕਹਿੰਦੇ ਨੇ ਕਿ ਹਰ ਬੰਦੇ ਨੂੰ ਇਹ ਚੀਜ਼ ਦਾ ਹੱਕ ਹੈ। ਇੱਕ ਪਰ ਪਾਰਟੀ ਪ੍ਰਣਾਲੀ ਵੱਲੋਂ ਇਹ ਸਾਰਾ ਮਾਮਲਾ ਦੁਹਰਾਇਆ ਜਾ ਰਿਹਾ ਹੈ। ਉਹ ਕਹਿੰਦੇ ਇਸ ਤਰ੍ਹਾਂ ਦੇ ਵਿਕਲਪ ਉੱਥੇ ਹੈ, ਉੱਥੇ ਵੀ ਤਾਂ ਲੋਕਤੰਤਰ ਸਿਸਟਮ ਹੈਗਾ। ਲੋਕਤੰਤਰ ਦੇ ਵਿੱਚ ਕੋਈ ਬੰਦਾ ਆਪਣੇ ਖਿਆਲਾਤ ਵੱਖੋ ਵੱਖਰੇ ਤਰੀਕੇ ਨਾਲ ਵਰਣਨ ਕਰ ਸਕਦਾ ਹੈ। ਇਸ ਮਾਮਲੇ ਦੇ ਵਿੱਚ ਫਿਰ ਉਹਨਾਂ ਨੇ ਇਹ ਸਾਰੇ ਦੇ ਸਾਰੇ ਮਾਮਲੇ ਨੂੰ ਲੈ ਲਿਆ।
ਸੋ ਹੁਣ ਇੱਥੋਂ ਤਾਂ ਐਉਂ ਲੱਗਦਾ ਧਰਮਿੰਦਰ ਕਿ ਅਗਲੇ ਸਮੇਂ ਦੇ ਵਿੱਚ ਮਸਕ ਸਾਹਿਬ ਤੇ donald trump ਇੱਕ ਦੂਜੇ ਦੇ ਆਹਮਣੋ ਸਾਹਮਣੇ ਹੋ ਕੇ ਮਿਲਿਆ ਕਰਨਗੇ, ਹੈ ਨਾ? ਤੇਰੇ ਸਾਹਮਣੇ ਦਰਾਂ ਦੇ ਵਿੱਚ ਬਹਿਣਾ ਪਰ ਦੁੱਖ ਤੈਨੂੰ ਦੱਸਣਾ ਨਹੀਂ।
ਹੂੰ
ਸੋ ਇੰਜ ਜੇ ਲੱਗਦਾ ਹੈ ਕਿ Elon Musk ਸਾਹਿਬ ਹੁਣ donald trump ਸਾਹਿਬ ਨੂੰ ਜਦੋਂ ਮੂਹਰ ਦੀ ਘੁੰਮਿਆ ਕਰਨਗੇ ਨਾ, ਤਾਂ ਇੱਕ ਕਿਸਮ ਦਾ ਚੜਾਇਆ ਕਰਨਗੇ, ਜਿਵੇਂ ਉਹ ਸ਼ੇਰ ਨੂੰ ਬਾਂਦਰ ਚੜਾਉਂਦਾ ਹੁੰਦਾ ਸੀ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।